ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਵਿਜ਼ਟਰ ਵੀਜ਼ਿਆਂ ਦੀ ਦੁਰਵਰਤੋਂ ਨੂੰ ਰੋਕਣ ਲਈ ਕੈਨੇਡਾ ਨੂੰ ਮਜ਼ਬੂਤ ਕੰਮ ਕਰਨ ਦੀ ਜ਼ਰੂਰਤ ਹੈ। ਇਹ ਬਿਆਨ ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਵੱਲੋਂ ਦਿੱਤਾ ਗਿਆ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕਿਹਾ ਕਿ ਕੈਨੇਡਾ ਆਉਣ ਵਾਲੇ ਲੋਕਾਂ ਵੱਲੋਂ ਵਿਜ਼ਟਰ ਵੀਜ਼ਿਆਂ ਦੀ ਦੁਰਵਰਤੋਂ ਨੂੰ ਰੋਕਣ ਦੇ ਲਈ ਫੈਡਰਲ ਸਰਕਾਰ ਨੂੰ ਕੁਝ ਹੋਰ ਕਰਨ ਦੀ ਜ਼ਰੂਰਤ ਹੈ। ਮਿਲਰ ਨੇ ਪਿਛਲੇ ਹਫ਼ਤੇ ਸੀ ਬੀ ਸੀ ਨਿਊਜ਼ ਨੂੰ ਦੱਸਿਆ, ਅਸੀਂ ਗਰਮੀਆਂ ਦੌਰਾਨ ਬਹੁਤ ਸਾਰੇ ਉਪਾਅ ਕੀਤੇ, ਖਾਸ ਤੌਰ ਤੇ ਦੇਸ਼ ਵਿੱਚ ਆਉਣ ਵਾਲੇ ਲੋਕਾਂ ਦੇ ਪ੍ਰਵਾਹ ਦੇ ਨਾਲ ਨਜਿੱਠਣ ਦੇ ਲਈ, ਅਤੇ ਇਹ ਕਿਸੇ ਲਈ ਵੀ ਹੈਰਾਨੀ ਵਾਲੀ ਗੱਲ ਨਹੀਂ ਹੈ। ਸਾਨੂੰ ਇਹ ਯਕੀਨ ਬਣਾਉਣ ਲਈ ਇੱਕ ਮਜ਼ਬੂਤ ਕੰਮ ਕਰਨ ਦੀ ਲੋੜ ਹੈ ਕਿ ਜੋ ਲੋਕ ਇੱਥੇ ਆ ਰਹੇ ਨੇ, ਉਦਾਹਰਨ ਦੇ ਲਈ ਵਿਜ਼ਟਰ ਵੀਜ਼ੇ ਤੇ, ਅਜਿਹਾ ਉਹਨਾਂ ਉਦੇਸ਼ਾਂ ਲਈ ਕਰਦੇ ਹਨ, ਨਾ ਕਿ ਸ਼ਰਨ ਦਾ ਦਾਅਵਾ ਕਰਨ ਜਾਂ ਆਪਣਾ ਰਸਤਾ ਲੱਭਣ ਦੇ ਉਦੇਸ਼ ਨਾਲ ਅਮਰੀਕਾ ਵਿੱਚ ਜਾ ਰਹੇ ਨੇ। U S Custom and Border Protection the report ਜੋ ਨਿਕਲ ਕੇ ਆਈ ਹੈ, ਉਸ ਵਿੱਚ ਅਕਤੂਬਰ ਦੋ ਹਜ਼ਾਰ ਤੇਈ ਅਗਸਤ ਦੋ ਹਜ਼ਾਰ ਚੌਵੀ ਦੇ ਵਿਚਕਾਰ ਕੈਨੇਡਾ ਅਮਰੀਕਾ ਸਰਹੱਦ ਤੇ ਅਮਰੀਕੀ ਪਾਸੇ ਦੀਆਂ ਸਰਹੱਦਾਂ ਚੌਕਸੀ ਵਿੱਚ ਇੱਕੀ ਹਜ਼ਾਰ ਨੌ ਸੌ ਉਨੱਤੀ ਪ੍ਰਵਾਸੀਆਂ ਦਾ ਸਾਹਮਣਾ ਹੋਇਆ। ਉਹਨਾਂ ਵਿੱਚੋਂ ਸਤਾਰਾਂ ਹਜ਼ਾਰ ਅੱਠ ਸੌ ਦਸ ਸਵਾਟਨ ਸੈਕਟਰ ਵਿੱਚ ਸਨ, ਜੋ ਨਿਊਯਾਰਕ ਅਤੇ ਕਿਊਬਿਕ ਦੀ ਸਰਹੱਦ ਦੇ ਨਾਲ ਲੱਗਦੇ ਨੇ। ਹਾਲਾਂਕਿ ਇਹ ਸੰਖਿਆ ਸੰਯੁਕਤ ਰਾਜ ਦੀ ਦੱਖਣੀ ਸਰਹੱਦ ਦੇ ਨਾਲ ਜੁੜੇ ਲੋਕਾਂ ਨਾਲੋਂ ਕਿਤੇ ਵੀ ਉੱਚੀ ਨਹੀਂ ਹੈ। ਇਹ ਪਿਛਲੇ ਸਾਲ ਇਸੇ ਸਮੇਂ ਦੌਰਾਨ ਅਮਰੀਕੀ ਪਾਸੇ ਦੀਆਂ ਸਰਹੱਦਾਂ ਚੌਕਸੀ ਦੇ ਵਿਚਕਾਰ ਆਈਆਂ ਅੱਠ ਹਜ਼ਾਰ ਛੇ ਸੌ ਛਿਆਸੀ ਨਾਲੋਂ ਦੁੱਗਣੀ ਹੈ। ਉਸ ਤੋਂ ਇੱਕ ਸਾਲ ਪਹਿਲਾਂ ਸੀ ਬੀ ਪੀ ਨੇ ਉੱਤਰੀ ਸਰਹੱਦ ਤੇ ਸਰਹੱਦੀ ਚੌਕੀਆਂ ਦੇ ਵਿਚਕਾਰ ਸਿਰਫ ਦੋ ਹਜ਼ਾਰ ਦੋ ਸੌ ਅਠੱਤੀ ਪ੍ਰਵਾਸੀਆਂ ਦਾ ਸਾਹਮਣਾ ਕੀਤਾ। U S A border protection ਅਧਿਕਾਰੀਆਂ ਦੁਆਰਾ ਰੋਕੇ ਗਏ ਇੱਕੀ ਹਜ਼ਾਰ ਨੌ ਸੌ ਉਨੱਤੀ ਵਿੱਚੋਂ ਬਾਰਾਂ ਹਜ਼ਾਰ ਨੌ ਸੌ ਬਾਨਵੇਂ, ਕੁੱਲ ਦਾ ਲਾਗਤ ਸੱਠ ਪ੍ਰਤੀਸ਼ਤ, ਭਾਰਤ ਤੋਂ ਆਏ ਸਨ। ਮਿਲਰ ਨੇ ਕਿਹਾ ਕਿ ਭਾਰਤ ਦੇ ਵੀਜ਼ੇ ਬਿਨੈਕਾਰਾਂ ਨੂੰ ਭਵਿੱਖ ਵਿੱਚ ਹੋਰ ਜਾਂਚ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਅਸੀਂ ਬਹੁਤ ਸਾਰੇ ਲੋਕਾਂ ਨੂੰ ਦੇਖਦੇ ਹਾਂ ਜੋ ਭਾਰਤ ਤੋਂ ਦੂਜੇ ਦੇਸ਼ਾਂ ਤੋਂ ਸ਼ਰਨ ਲੈਣ ਦਾ ਦਾਅਵਾ ਕਰ ਰਹੇ ਨੇ, ਜਿਨ੍ਹਾਂ ਨੂੰ ਇਮੀਗ੍ਰੇਸ਼ਨ ਅਤੇ ਸ਼ਰਨਾਰਥੀ ਬੋਰਡ ਤੋਂ ਸਕਾਰਾਤਮਕ ਨਿਸ਼ਚਿਤ ਨਹੀਂ ਮਿਲ ਰਿਹਾ, ਜੋ ਸਾਡੇ ਲਈ ਇਹ ਸੰਕੇਤ ਹੈ ਕਿ ਸਾਨੂੰ ਇਸ ਵੱਲ ਵਧੇਰੇ ਹੋਰ ਨਜ਼ਰੀਏ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ, ਅਸੀਂ ਕਿਸ ਤਰ੍ਹਾਂ ਵੀਜ਼ਾ ਦਿੰਦੇ ਹਾਂ, ਉਹਨਾਂ ਨੇ ਇਹ ਗੱਲ ਨੂੰ ਆਖਿਆ। ਮਿਲਰ ਨੇ ਬਾਰਡਰ ਕ੍ਰਾਸਿੰਗ ਵਿੱਚ ਵਾਧੇ ਦੇ ਜਵਾਬ ਵਿੱਚ ਕਿਹਾ ਕਿ ਆਪਣੇ ਵਿਭਾਗ ਦੁਆਰਾ ਅਪਣਾਏ ਗਏ ਕਿਸੇ ਵੀ ਨਵੇਂ ਉਪਾਅ ਦੇ ਵੇਰਵੇ ਪੇਸ਼ ਨਹੀਂ ਕੀਤੇ। ਉਸ ਦੇ ਦਫ਼ਤਰ ਨੇ ਕਿਹਾ ਕਿ ਸਰਕਾਰ ਵੀਜ਼ਾ ਪੂਰਨਤਾ ਉਪਾਅ ਦੀ ਪੜਚੋਲ ਕਰ ਰਹੀ ਹੈ।
ਮੈਂ ਸਾਰੇ ਵੇਰਵਿਆਂ ਵਿੱਚ ਨਹੀਂ ਜਾ ਸਕਦਾ, ਜਦੋਂ ਕਿ ਮੈਂ ਜਨਤਕ ਤੌਰ ਤੇ ਬੋਲਦਾ ਤਾਂ ਲੋਕ ਅਨੁਕੂਲ ਹੋ ਜਾਂਦੇ ਨੇ ਕਿ ਅਸੀਂ ਕੁਝ ਟੁੱਟੀਆਂ ਨੂੰ ਵੱਖਰੇ ਤਰੀਕੇ ਨਾਲ ਬਦਲਣ ਦੇ ਕਿਹੜੇ ਉਪਾਅ ਕੀਤੇ ਨੇ। ਉਸਨੇ ਕਿਹਾ ਕਿ ਪਰ ਅਸੀਂ ਇਹ ਜ਼ਰੂਰ ਜਾਣਦੇ ਹਾਂ, ਅਸੀਂ ਇਸ ਲਈ ਇਸ ਸਿਖਰ ਤੇ ਹਾਂ। ਪ੍ਰਵਾਸੀਆਂ ਦੇ ਵਾਹ ਅਤੇ ਇੱਕ ਮੁਨਾਫੇ ਵਾਲਾ ਕਾਰੋਬਾਰ ਪੈਦਾ ਕੀਤਾ। ਇੰਸਟਾਗ੍ਰਾਮ ਤੇ ਟਿਕਟੌਕ ਵਰਗੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਪੋਸਟਾਂ ਵਿੱਚ ਪ੍ਰਵਾਸੀਆਂ ਦੀ ਵਿਸ਼ੇਸ਼ਤਾ ਹੈ ਜੀ ਹੁਣੇ-ਹੁਣੇ ਸਰਹੱਦ ਪਾਰ ਕਰਕੇ ਇਹ ਦਾਅਵੇ ਕਰਦੇ ਨੇ ਕਿ ਮੌਂਟਰੀਅਲ ਲਈ ਉੱਡਣਾ ਅਤੇ ਫਿਰ ਅਮਰੀਕਾ ਜਾਣਾ ਆਸਾਨ ਹੈ। ਮਿਲਰ ਨੇ ਉਹਨਾਂ ਪੋਸਟਾਂ ਨੂੰ ਕਾਫੀ ਸਪਸ਼ਟ ਦੱਸਿਆ। ਮਿਲਰ ਨੇ ਕਿਹਾ ਕਿ ਅਮਰੀਕਾ ਦੇ ਹੋਮਲੈਂਡ ਸਿਕਿਉਰਿਟੀ ਦੇ ਸਕੱਤਰ ਨੇ ਅਤੇ ਕੈਨੇਡਾ ਵਿੱਚ ਅਮਰੀਕੀ ਰਾਜਦੂਤ ਡੇਵਿਡ ਕੋਹੇਨ ਨਾਲ ਪ੍ਰਵਾਸੀਆਂ ਦੇ ਪ੍ਰਵਾਹ ਬਾਰੇ ਚਿੰਤਾ ਵੀ ਕੀਤੀ ਹੈ ਤੇ ਇਸ ਬਾਰੇ ਵਿਚਾਰ ਚਰਚਾ ਵੀ ਚੱਲ ਰਹੀਆਂ ਨੇ। ਮਿਲਰ ਨੇ ਕਿਹਾ ਕਿ ਮੈਂ ਸੋਚਦਾ ਹਾਂ ਕਿ ਸਭ ਤੋਂ ਪਹਿਲਾਂ ਅਤੇ ਸਭ ਤੋਂ ਪਹਿਲੇ ਅਸੀਂ ਇਹ ਯਕੀਨੀ ਬਣਾਉਣ ਲਈ ਅਮਰੀਕੀ ਸਰਕਾਰ ਦੇ ਕਰਜ਼ਦਾਰ ਹਾਂ, ਇਹ ਯਕੀਨੀ ਬਣਾਉਣ ਲਈ ਅਸੀਂ ਦੋਵੇਂ ਇਹ ਯਕੀਨੀ ਬਣਾਉਣ ਲਈ ਵਧੀਆ ਕੰਮ ਕਰ ਰਹੇ ਹਾਂ, ਸਾਡੀ ਸਰਹੱਦਾਂ ਸੁਰੱਖਿਅਤ ਅਤੇ ਸੁਰੱਖਿਅਤ ਹੀ ਰਹਿਣਗੀਆਂ। ਉਹਨਾਂ ਨੇ ਕਿਹਾ ਕਿ ਕੈਨੇਡਾ ਰਾਹੀਂ ਪ੍ਰਵਾਸੀ ਨੂੰ ਅਮਰੀਕਾ ਲਿਆਉਣ ਵਾਲੇ ਨੈਟਵਰਕ ਮੂੰਹੋਂ ਬੋਲਦੇ ਨੇ, ਉਹ ਬਹੁਤ ਸੂਝਵਾਨ ਨੇ। ਮਿਲਰ ਨੇ ਕਿਹਾ ਕਿ ਇਸ ਲਈ ਅਪਰਾਧਿਕਤਾ ਦੇ ਸਮੇਂ ਵਿੱਚ ਕੁਝ ਤੱਤ ਨੇ ਅਤੇ ਉਹ ਇਹ ਚੀਜ਼ ਹੈ ਜਿਸ ਤੇ ਸਾਨੂੰ ਕਈ ਤਰੀਕਿਆਂ ਦੇ ਨਾਲ ਕੰਮ ਕਰਨਾ ਪੈਂਦਾ ਹੈ, ਜਿਸ ਵਿੱਚ ਇਹ ਯਕੀਨੀ ਬਣਾਉਣਾ ਵੀ ਸ਼ਾਮਲ ਹੈ ਕਿ ਸਾਡੀਆਂ ਸੁਰੱਖਿਆ ਸੇਵਾਵਾਂ ਕੋਲ ਕਾਰਵਾਈ ਕਰਨ ਦੇ ਯੋਗ ਹੋਣ ਲਈ ਸਾਰੀ ਜਾਣਕਾਰੀ ਅਤੇ ਸਾਰੇ ਸਾਧਨ ਮੌਜੂਦ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਰ ਨਿਊਜ਼ ਵਾਲਾ ਡਾਟ ਕਾਮ ਦੇ ਨਾਲ।